ਤਾਂ ਸਭ ਤੋਂ ਪਹਿਲਾਂ ਇਸੇ ਵਿਚਾਲੇ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਦੱਸ ਦਈਏ ਕਿ ਚੋਣਾਂ ਦੌਰਾਨ ਝੜਪ ਦੇਖਣ ਨੂੰ ਮਿਲੀ ਹੈ। ਫਿਰੋਜ਼ਪੁਰ ਦੇ ਪਿੰਡ ਬੁੱਕਨ ਖਾਨਵਾਲਾ ਦੀ ਅਸੀਂ ਗੱਲ ਕਰ ਰਹੇ ਹਾਂ, ਜਿੱਥੇ ਦੋ ਧਿਰਾਂ ਦੇ ਵਿਚਾਲੇ ਝੜਪ ਦੇਖਣ ਨੂੰ ਮਿਲੀ ਹੈ। ਪੰਚਾਇਤੀ ਚੋਣਾਂ ਚੱਲ ਰਹੀਆਂ ਸੀ, ਪੁਰਾਣੀ ਰੰਜਿਸ਼ ਨੂੰ ਲੈ ਕੇ ਆਪਸ ਦੇ ਵਿੱਚ ਦੋ ਧਿਰਾਂ ਭਿੜ ਗਈਆਂ ਨੇ। ਫੋਨ ਲਾਈਨ ਤੇ ਜ਼ਿਆਦਾ ਜਾਣਕਾਰੀ ਲੈ ਲੈਂਦੇ ਹਾਂ, ਪ੍ਰਮੋਦ ਕੁਮਾਰ ਮੌਜੂਦ ਨੇ। ਪ੍ਰਮੋਦ, ਕੀ ਗੱਲਬਾਤ ਹੋਈ ਹੈ, ਵਿਵਾਦ ਕਿਉਂ ਹੋਇਆ, ਕੀ ਕਾਰਨ ਦੱਸਿਆ ਜਾ ਰਿਹਾ ਹੈ?
ਹਾਂ ਜੀ, ਮੈਂ ਕਿ ਜਿਸ ਤਰ੍ਹਾਂ ਕਿ ਸਾਰੇ ਪੰਜਾਬ ਵਿੱਚ ਅੱਜ ਚੌਦਾਂ ਦਸੰਬਰ ਨੂੰ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੀਆਂ ਅ, ਚੋਣਾਂ ਹੋ ਰਹੀਆਂ ਨੇ, ਵੋਟਾਂ ਪੈ ਰਹੀਆਂ ਨੇ, ਉੱਥੇ ਹੀ ਫਿਰੋਜ਼ਪੁਰ ਦੇ ਫੱਤੂਵਾਲਾ ਜ਼ੋਨ, ਜੋ ਕਿ ਤੇਰਾਂ ਨੰਬਰ ਜ਼ੋਨ ਹੈ, ਉਹਦੇ ਵਿੱਚ ਪਿੰਡ ਬੁੱਕਣ ਖਾਂ ਵਾਲਾ ਇੱਕ ਭਾਜਪਾ ਦੇ ਉਮੀਦਵਾਰ ਨੂੰ ਜਿਹੜੀ ਕੀ ਹੈ ਅਕਾਲੀ ਵਰਕਰਾਂ ਵੱਲੋਂ ਗ- ਅ, ਕੈਂਚੀ ਮਾਰ ਦਿੱਤੀ ਗਈ ਹੈ। ਉਹਨਾਂ ਦਾ ਦੱਸਣਾ ਹੈ ਕਿ ਜਗਦੀਪ ਸਿੰਘ ਨੇ ਦੱਸਿਆ ਕਿ ਜਦੋਂ ਕਿ ਉਹ ਇੱਕ ਬੂਥ ਕੈਪਚਰਿੰਗ ਕਰ ਰਹੇ ਸੀ ਅਕਾਲੀ ਅਕਾਲੀ ਦਲ ਦੇ ਵਰਕਰ, ਤੇ ਉਹਨਾਂ ਨੂੰ ਰੋਕਣ ਦੇ ਉੱਪਰ ਉਹਨਾਂ ਨਾਲ ਬਹਿਸ ਹੋ ਜਾਂਦੀ ਹੈ। ਜਦੋਂ ਬਹਿਸ ਹੁੰਦੀ ਹੈ ਤਾਂ ਉਹ ਇੱਕ ਟੇਬਲ ਤੇ ਪਾਸ ਹੀ ਪਈ ਕੈਂਚੀ ਨੂੰ ਫੜ ਕੇ ਉਹਨਾਂ ਦੀ ਛਾਤੀ ਉੱਤੇ ਮਾਰ ਦਿੰਦੇ, ਜਿਨ੍ਹਾਂ ਦੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਔਰ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਹੈ। ਔਰ ਉਸ ਤੋਂ ਬਾਅਦ ਅ, ਫਿਰ ਵੀ ਉਹ ਆਪਣਾ ਬੂਥ ਸੰਭਾਲਦੇ ਨੇ। ਇਹ ਹੈਰਾਨੀ ਵਾਲੀ ਗੱਲ ਇਹ ਹੈ ਕਿ ਨਾਲ ਉੱਥੇ ਬੂਥ ਦੇ ਉੱਤੇ ਦੋ ਪੁਲਿਸ ਵਾਲੇ ਮੌਜੂਦ ਹੋਣ ਦੇ ਬਾਵਜੂਦ ਉਹਨਾਂ ਨੂੰ ਰੋਕਿਆ ਨਹੀਂ ਜਾਂਦਾ ਹੈ, ਔਰ ਜਦ ਕਿ ਅ, ਜਿਹੜੇ ਕਿ ਉਹ ਉਹ ਆਪਣਾ ਨਾਲ ਝਗੜਾ ਕਰਦੇ ਰਹਿੰਦੇ ਨੇ। ਅ, ਆਨਨ ਫਾਨਨ ਦੇ ਵਿੱਚ ਜਿਹੜਾ ਕਿ ਇਹ ਬੀਜੇਪੀ ਜਿਹੜਾ ਉਮੀਦਵਾਰ ਹੈ ਜਗਦੀਪ ਸਿੰਘ।
ਕਿੰਨੇ ਲੋਕ ਜ਼ਖਮੀ ਹੋਏ ਨੇ ਉੱਥੇ ਇਸ ਦੌਰਾਨ?
ਇਹ ਇੱਕ ਉਮੀਦਵਾਰ ਹੈ ਜੀ, ਉਹ ਇਕੱਲਾ ਹੀ ਅ, ਜ਼ਖਮੀ ਹੋਇਆ ਹੈ, ਜਿਹਦਾ ਨਾਮ ਜਗਦੀਪ ਸਿੰਘ ਹੈ। ਉਹ ਬਲਾਕ ਸਮਿਤੀ ਦੇ ਇਲੈਕਸ਼ਨ ਆਪ ਲੜ ਰਿਹਾ ਜੀ, ਉੱਥੋਂ ਦਾ ਉਮੀਦਵਾਰ ਹੈ ਉਹ ਬੁੱਕਣ ਖਾਂ ਵਾਲੇ।
ਜੀ ਜੀ ਪੁਲਿਸ ਮੌਕੇ ਤੇ ਪਹੁੰਚੀ?
ਅ, ਪੁਲਿਸ ਨੂੰ ਇਨਫੋਰਮੇਸ਼ਨ ਜਿਹੜੀ ਹੈ ਦੇ ਦਿੱਤੀ ਗਈ ਸੀਗੀ ਤੇ ਮੌਕੇ ਤੇ ਜਿਹੜੇ ਨੇ ਉਹ ਪੁਲਿਸ ਦੇ ਰੀਡਰ, ਅ, ਜਿਹੜੇ ਐਸਐਸਪੀ ਦੇ ਰੀਡਰ ਨੇ ਔਰ ਉੱਥੋਂ ਦੇ ਐਸਐਚਈ ਐਸਐਚਓ ਨੇ, ਉਹ ਮੌਕੇ ਤੇ ਪਹੁੰਚ ਗਏ ਨੇ ਔਰ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਵਾਸਤੇ ਭਰਤੀ ਕਰਵਾ ਦਿੱਤਾ ਗਿਆ ਹੈ ਜੀ।
ਜੀ, ਤਮਾਮ ਜਾਣਕਾਰੀ ਲਈ ਬਹੁਤ ਬਹੁਤ ਸ਼ੁਕਰੀਆ। ਅੱਜ ਸੋ ਦੱਸ ਦਈਏ, ਫਿਰੋਜ਼ਪੁਰ ਦੇ ਪਿੰਡ ਬੁੱਕਨ ਖਾਨਵਾਲਾ ਦੀ ਅਸੀਂ ਗੱਲ ਕਰ ਰਹੇ ਹਾਂ, ਜਿੱਥੇ ਦੋ ਧਿਰਾਂ ਆਪਸ ਦੇ ਵਿੱਚ ਭਿੜ ਗਈਆਂ ਨੇ। ਪੰਚਾਇਤੀ ਚੋਣਾਂ ਚੱਲ ਰਹੀਆਂ ਨੇ, ਬਲਾਕ ਸਮਿਤੀ ਦੀ ਚੋਣਾਂ ਚੱਲ ਰਹੀਆਂ ਨੇ ਔਰ ਇਸੇ ਦੌਰਾਨ ਜਿਹੜੀਆਂ ਦੋ ਧਿਰਾਂ ਆਪਸ ਦੇ ਵਿੱਚ ਅ, ਭਿੜ ਗਈਆਂ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਵਿਵਾਦ ਹੋਇਆ ਹੈ ਔਰ ਭਾਜਪਾ ਪਾਰਟੀ ਦਾ ਅ, ਜਿਹੜਾ ਉਮੀਦਵਾਰ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। KRT News Network ਤੇ ਐਕਸਕਲੂਸਿਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਪੰਚਾਇਤੀ ਚੋਣਾਂ ਦੇ ਦੌਰਾਨ ਜਿਹੜੀ ਹੈ ਇਹ ਆਪਸ ਦੇ ਵਿੱਚ ਭਿੜ ਗਏ ਨੇ। ਪੁਰਾਣੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਦੋ ਧਿਰਾਂ ਆਪਸ ਦੇ ਵਿੱਚ ਭਿੜੀਆਂ ਨੇ। ਸਭ ਤੋਂ ਪਹਿਲਾਂ KRT News Network ਤੇ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ ਅੱਜ ਕਿਸ ਤਰੀਕੇ ਦੇ ਨਾਲ ਦੇ ਦੋ ਧਿਰਾਂ ਨੇ ਆਪਸ ਦੇ ਵਿੱਚ ਭਿੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਕੈਪਚਰ ਕੀਤਾ ਜੀ, ਅੰਦਰ ਵੜ ਗਏ ਤੇ ਮੈਂ ਜਦੋਂ ਮੈਨੂੰ ਅੰਦਰੋਂ ਫੋਨ ਆਇਆ ਕਿ ਇਹਨਾਂ ਨੇ ਬੂਥ ਕੈਪਚਰ ਕਰ ਲਿਆ ਤੇ ਧੱਕੇ ਨਾਲ ਜਿਹੜੀਆਂ ਵੋਟਾਂ ਪਾ ਰਹੇ ਨੇ, ਮੈਂ ਅੰਦਰ ਜਾ ਕੇ ਇਹਨਾਂ ਨੂੰ ਬੇਨਤੀ ਕੀਤੀ। ਮੈਂ ਕਿਹਾ ਵੇਖੋ, ਪਿੰਡਾਂ 'ਚ ਭਾਈਚਾਰਕ ਸਾ- ਸਾਂਝ ਆ ਵੀ ਤੁਸੀਂ ਇਹ ਜਿਹੜੀ ਇਹ ਸਾਂਝ ਨੂੰ ਬਰਕਰਾਰ ਰੱਖੋ, ਇਦਾਂ ਨਾ ਕਰੋ। ਤੇ ਇਹਨਾਂ ਨੇ ਮੁੜ ਕੇ ਕਹਿੰਦੇ ਵੀ ਤੂੰ ਬੀਜੇਪੀ ਵੱਲੋਂ ਖੜਾ, ਤੂੰ ਰਾਣੇ ਇਹਨਾਂ ਨੇ ਰਾਣਾ ਸਾਹਿਬ ਬਾਰੇ ਵੀ ਮਾੜਾ ਚੰਗਾ ਬੋਲਿਆ। ਇਹ ਕਹਿੰਦੇ ਕਹਿੰਦੇ ਦੇਖੋ, ਮੈਂ ਗੁਰਸਿੱਖ ਬੰਦਾ, ਸ਼੍ਰੀ ਸਾਹਿਬ ਮੇਰੇ ਪਾਇਆ, ਇਹਨਾਂ ਨੇ ਮੇਰੀ ਪਹਿਲਾਂ ਦਸਤਾਰ ਉਤਾਰੀ ਜੀ, ਫਿਰ ਮੇਰੇ ਦਾੜੀ ਦੇ ਇਹਨਾਂ ਨੇ ਮੇਰੀ ਦਾੜੀ ਦੀ ਬੇਅਦਬੀ ਕੀਤੀ ਜੀ, ਕੇਸਾਂ ਦੀ ਬੇਅਦਬੀ ਕੀਤੀ ਜੀ। ਉਸ ਤੋਂ ਬਾਅਦ ਜਿਹੜਾ ਮੁੰਡਾ ਗੌਤਮ ਪੁੱਤਰ ਮਿੱਠੂ, ਇਹਨੇ ਉੱਥੋਂ ਕੈਂਚੀ ਫੜ ਕੇ ਪਹਿਲਾਂ ਹੱਥਾਪਾਈ ਕਰਨ ਤੋਂ ਬਾਅਦ ਮੇਰੇ ਫਿਰ ਆ ਜਿਹੜੀ ਇੱਥੇ ਕੈਂਚੀ ਮਾਰ ਦਿੱਤੀ ਜੀ।
ਭਾਜੀ, ਕੌਣ ਬੰਦੇ ਸੀਗੇ?
ਇਹ ਅਕਾਲੀ ਦਲ ਦੇ ਬੰਦੇ ਜੀ, ਪਿੰਡ ਬੁੱਕਣ ਖਾਂ ਵਾਲਾ ਨਾਲ ਹੀ ਸੰਬੰਧ ਰੱਖਦੇ ਆ ਜੀ ਇਹ।
ਰਹਿਣ ਵਾਲੇ ਕਿੱਥੋਂ ਦੇ ਆ?
ਵੀ ਵਿਲੇਜ ਬੁੱਕਣ ਖਾਂ ਵਾਲਾ, ਫਿਰੋਜ਼ਪੁਰ ਦਿਹਾਤੀ ਦੇ ਅੰਦਰ ਹੀ ਹੈ। ਮੇਰਾ ਪਿੰਡ ਵੀ ਬੁੱਕਣ ਖਾਂ ਵਾਲਾ ਹੀ ਹੈ ਜੀ।
ਤੁਸੀਂ ਕਿਹੜੇ ਜ਼ੋਨ ਤੋਂ ਚੁਣਾਵ?
ਮੈਂ ਜ਼ੋਨ ਫੱਤੂ ਵਾਲਾ ਤੋਂ ਚੋਣ ਲੜ ਰਿਹਾ ਜੀ, ਬਲਾਕ ਸੰਮਤੀ ਦੀ ਜੀ, ਭਾਰਤੀ ਜਨਤਾ ਪਾਰਟੀ ਤੋਂ ਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਹਾਂ, ਦੇਖੋ ਜੀ, ਇੰਨੀ ਤਾਨਾਸ਼ਾਹੀ, ਇੰਨੀ ਗੁੰਡਾਗਰਦੀ ਜਿਹੜੀ ਨਹੀਂ ਹੋਣੀ ਚਾਹੀਦੀ। ਉਹਨਾਂ ਦੇ ਡੱਬ ਦੇ ਨਾਲ ਪਿਸਟਲ ਲੱਗੇ ਹੋਏ ਸੀਗੇ, ਉਹਨਾਂ ਨੇ ਆ ਕੇ ਉੱਥੇ ਗੁੰਡਾਗਰਦੀ ਕੀਤੀ ਹੈ। ਕੋਈ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਲੋਕਾਂ ਨਾਲ ਜਿਹੜੀ ਵੋਟਾਂ ਨਾਲ ਤੁਸੀਂ ਹਨਾ ਵੀ ਮੁਕਾਬਲਾ ਕਰੋ, ਪਰ ਇਹ ਇੱਦਾਂ ਗੁੰਡਾਗਰਦੀ ਕਰਕੇ ਜਿਹੜੇ ਸਾਡੇ ਹੌਸਲੇ ਆ, ਜਿਹੜੇ ਮਨੋਬਲ ਸਾਡਾ ਗਿਰਾ ਨਹੀਂ ਸਕਦੇ। ਹੁਣ ਵੀ ਸਾਡੇ ਬਹੁਤ ਜ਼ਿਆਦਾ ਹੋ ਗਏ, ਦੋ ਘੰਟੇ ਫਿਰ ਵੀ ਹੋ ਗਏ ਜੀ ਉੱਥੇ ਲਗਭਗ ਬੂਥ ਸੰਭਾਲ ਕੇ ਬੈਠੇ ਆ ਜੀ।
ਕੀ ਨਾਂ ਤੁਹਾਡਾ ਜੀ?
ਜਗਦੀਪ ਸਿੰਘ ਬੁੱਕਣ ਵਾਲਾ ਜੀ।